ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। 7787 Canada child benefit in 2025। ਜੇਕਰ ਤੁਸੀਂ ਕੈਨੇਡਾ ਵਿੱਚ ਰਹਿੰਦੇ ਹੋ ਅਤੇ ਬੱਚਿਆਂ ਦੇ ਪਾਲਣ ਪੋਸ਼ਣ ਲਈ ਸਰਕਾਰੀ ਮਦਦ ਦੀ ਉਡੀਕ ਕਰ ਰਹੇ ਹੋ, ਤਾਂ ਤੁਹਾਡੇ ਲਈ ਇੱਕ ਵੱਡੀ ਖੁਸ਼ਖਬਰੀ ਹੈ। ਜਨਵਰੀ 2025 ਵਿੱਚ ਕੈਨੇਡਾ child benefit CCB ਦੇ ਤਹਿਤ 7787 ਦੀ ਵੱਡੀ ਰਕਮ ਦਿੱਤੀ ਜਾਵੇਗੀ। ਇਸ ਹਫ਼ਤੇ ਇਹ ਲਾਭ ਹਜ਼ਾਰਾਂ ਪਰਿਵਾਰਾਂ ਦੇ ਖਾਤਿਆਂ ਵਿੱਚ ਟ੍ਰਾਂਸਫਰ ਕਰ ਦਿੱਤਾ ਜਾਵੇਗਾ। ਤੇ ਤੁਹਾਨੂੰ ਦੱਸ ਦਈਏ ਕਿ ਇਹ ਮਦਦ ਕਿਸ ਨੂੰ ਮਿਲ ਸਕਦੀ ਹੈ। ਆਖਰ ਕੈਨੇਡਾ ਸਰਕਾਰ ਨੇ 2025 ਵਿੱਚ ਪਰਿਵਾਰਾਂ ਨੂੰ ਦਿੱਤਾ ਗਿਆ ਇੱਕ ਚੰਗਾ ਮੌਕਾ। 7787 ਦਾ ਸਭ ਤੋਂ ਵੱਡਾ ਲਾਭ ਦੇਣ ਦਾ ਵਾਅਦਾ ਕੀਤਾ ਜਾ ਰਿਹਾ, ਜੋ ਬੱਚਿਆਂ ਦੇ ਖਰਚੇ ਆਸਾਨੀ ਨਾਲ ਪੂਰੇ ਕੀਤੇ ਜਾ ਸਕਣ। ਇਹ ਧਿਆਨ ਵਿੱਚ ਰੱਖਦੇ ਹੋਏ ਕਿ ਮਹਿੰਗਾਈ ਲਗਾਤਾਰ ਵੱਧ ਰਹੀ ਹੈ, ਇਹ ਲਾਭ ਬੱਚਿਆਂ ਨੂੰ ਤਰਜੀਹ ਰੱਖਣ ਵਿੱਚ ਮਦਦ ਕਰੇਗਾ। ਤੇ ਤੁਹਾਨੂੰ ਦੱਸ ਦਈਏ ਕਿ 2025 ਵਿੱਚ ਇਹ ਕਿਵੇਂ ਕੰਮ ਕਰੇਗਾ, ਕਿਸ ਪਹਿਲੂ ਦੇ ਉੱਪਰ ਤੁਹਾਨੂੰ ਫਾਇਦਾ ਹੋਵੇਗਾ ਤੇ ਕਿੱਥੇ ਤੁਹਾਨੂੰ ਇਸ ਦੀ ਵੱਧ ਤੋਂ ਵੱਧ ਮਦਦ ਮਿਲੇਗੀ। 7787 ਕੈਨੇਡੀਅਨ child benefit ਭੁਗਤਾਨ ਅਪਡੇਟ। CCB Canada Revenue Agency CRA ਦੁਆਰਾ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਵਾਲੇ ਪਰਿਵਾਰਾਂ ਨੂੰ ਅਦਾ ਕੀਤੀ ਜਾਣ ਵਾਲੀ ਇੱਕ ਗੈਰ ਟੈਕਸ ਯੋਗ ਮਹੀਨਾਵਾਰ ਰਕਮ ਹੈ। ਇਹ ਰਕਮ ਪਰਿਵਾਰ ਦੀ ਆਮਦਨ, ਬੱਚਿਆਂ ਦੀ ਗਿਣਤੀ ਅਤੇ ਉਹਨਾਂ ਦੀ ਉਮਰ ਦੇ ਆਧਾਰ ਤੇ ਨਿਰਧਾਰਤ ਕੀਤੀ ਜਾਂਦੀ ਹੈ। ਸਰਲ ਸ਼ਬਦਾਂ ਵਿੱਚ, ਤੁਹਾਡੀ ਇੱਕ ਓਮੀ ਘੱਟ ਹੋਵੇ ਤਾਂ ਤੁਹਾਨੂੰ ਉਨਾ ਹੀ ਜ਼ਿਆਦਾ CCB ਮਿਲੇਗਾ। ਇਹ ਸਕੀਮ ਖਾਸ ਤੌਰ ਤੇ ਘੱਟ ਤੇ ਮੱਧ ਆਮਦਨ ਵਾਲੇ ਪਰਿਵਾਰਾਂ ਦੇ ਲਈ ਹੈ, ਤਾਂ ਜੋ ਉਹ ਬੱਚਿਆਂ ਲਈ ਭੋਜਨ, ਕੱਪੜੇ ਅਤੇ ਸਿੱਖਿਆ ਵਰਗੇ ਜ਼ਰੂਰੀ ਖਰਚਿਆਂ ਨੂੰ ਆਸਾਨੀ ਨਾਲ ਸੰਭਾਲ ਸਕਣ। ਕੈਨੇਡਾ child benefit ਹਾਈਲਾਈਟਸ ਦੀ ਗੱਲ ਕਰੀਏ ਤਾਂ ਜਨਵਰੀ 2025 ਵਿੱਚ ਕੁਝ ਯੋਗ ਪਰਿਵਾਰ 7787 ਦਾ CCB ਪ੍ਰਾਪਤ ਕਰ ਸਕਦੇ ਨੇ। ਮੇਰੇ ਤੇ ਵਿਸ਼ਵਾਸ ਕਰਨ ਦੀ ਜੇਕਰ ਗੱਲ ਕਰੀਏ ਤਾਂ ਇਹ ਰਕਮ ਕਿਸੇ ਵੀ ਪਰਿਵਾਰ ਲਈ ਇੱਕ ਚੰਗਾ ਧੱਕਾ ਹੋ ਸਕਦੀ ਹੈ, ਖਾਸ ਤੌਰ ਤੇ ਉਹਨਾਂ ਮਹੀਨਿਆਂ ਵਿੱਚ ਜਦੋਂ ਖਰਚੇ ਵੱਧ ਰਹੇ ਹੋਣ, ਜਿਵੇਂ ਸਰਦੀਆਂ ਵਿੱਚ ਕੱਪੜੇ ਅਤੇ ਮਹਿੰਗੇ ਸਾਲ ਦੇ ਅੰਤ ਦੀਆਂ ਛੁੱਟੀਆਂ ਦੀਆਂ ਗਤੀਵਿਧੀਆਂ। ਸਰਕਾਰ ਵੱਲੋਂ ਕੀਤੇ ਗਏ ਇਹ ਬਦਲਾਵ ਮਹਿੰਗਾਈ ਨੂੰ ਧਿਆਨ ਵਿੱਚ ਰੱਖਦੇ ਹੋਏ ਕੀਤੇ ਜਾ ਰਹੇ ਨੇ, ਤਾਂ ਜੋ ਇਹ ਮਦਦ ਅਸਲ ਵਿੱਚ ਪਰਿਵਾਰਾਂ ਦੀ ਮਦਦ ਕਰ ਸਕੇ। ਪਰ ਇਹ ਸਿਰਫ ਛੱਤ ਹੈ, ਭਾਵ ਕੁਝ ਪਰਿਵਾਰਾਂ ਨੂੰ ਇਸ ਤੋਂ ਘੱਟ ਮਿਲ ਸਕਦਾ। ਫਿਰ ਵੀ ਇਹ ਰਕਮ ਯਕੀਨੀ ਤੌਰ ਤੇ ਬੱਚਿਆਂ ਦੀ ਦੇਖਭਾਲ ਦੇ ਖਰਚਿਆਂ ਨੂੰ ਪੂਰਾ ਕਰਨ ਵਿੱਚ ਮਦਦ ਕਰੇਗੀ। CCB ਲਈ ਯੋਗਤਾ ਮਾਪਦੰਡ। ਹੁਣ ਇਹ ਸਵਾਲ ਪੈਦਾ ਹੁੰਦਾ ਹੈ ਕਿ ਕਿਹੜੇ ਪਰਿਵਾਰ ਵਿੱਚ ਮਦਦ ਦੇ ਲੋਕ ਯੋਗ ਨੇ। ਧਿਆਨ ਨਾਲ ਪੜ੍ਹਨ ਦੀ ਗੱਲ ਜੇਕਰ ਕਰਾਂ ਤਾਂ ਨਿਵਾਸ, ਕੈਨੇਡਾ ਦਾ ਨਿਵਾਸੀ ਹੋਣਾ ਲਾਜ਼ਮੀ ਹੈ ਟੈਕਸ ਦੇ ਉਦੇਸ਼ਾਂ ਲਈ। ਬੱਚਿਆਂ ਦੀ ਉਮਰ ਘੱਟੋ ਘੱਟ 18 ਸਾਲ ਹੋਣੀ ਚਾਹੀਦੀ ਹੈ। ਘੱਟ ਆਮਦਨੀ ਵਾਲੇ ਪਰਿਵਾਰਾਂ ਨੂੰ CCB ਰਕਮ ਮਿਲਦੀਆਂ ਨੇ। ਮਾਤਾ ਪਿਤਾ ਸਰਪ੍ਰਸਤ ਅਤੇ 2023 ਟੈਕਸ ਰਿਟਰਨ ਭਰੀ ਹੋਣੀ ਚਾਹੀਦੀ ਹੈ ਅਤੇ ਬੱਚਿਆਂ ਦੇ ਮੁੱਖ ਦੇਖਭਾਲ ਕਰਨ ਵਾਲਾ ਜ਼ਿੰਮੇਵਾਰ ਹੋਣਾ ਚਾਹੀਦਾ ਹੈ।
ਤੇ ਇੱਥੇ ਦੱਸ ਦਈਏ ਕਿ ਇਹ ਵੀ ਤੁਸੀਂ ਜਾਣਨਾ ਜ਼ਰੂਰ ਚਾਹੋਗੇ ਕਿ ਤੁਹਾਨੂੰ ਇਹ ਲਾਭ ਮਿਲੇਗਾ। ਚਿੰਤਾ ਨਾ ਕਰੋ, ਕਿਉਂਕਿ ਜੇਕਰ ਤੁਸੀਂ ਉੱਪਰ ਦਿੱਤੀਆਂ ਗੱਲਾਂ ਦੇ ਵਿੱਚ ਇਹਨਾਂ ਮਾਪਦੰਡਾਂ ਨੂੰ ਪੂਰਾ ਕਰਦੇ ਹੋ ਤਾਂ ਇਹ ਲਾਭ ਤੁਹਾਨੂੰ ਜ਼ਰੂਰ ਦਿੱਤਾ ਜਾਵੇਗਾ। CCB ਦੀ ਸਹੀ ਗਣਨਾ ਕੁਝ ਚੀਜ਼ਾਂ ਤੇ ਵੀ ਨਿਰਭਰ ਕਰਦੀ ਹੈ। ਘਰੇਲੂ ਆਮਦਨ, ਜੇਕਰ ਤੁਹਾਡੀ ਆਮਦਨ ਘੱਟ ਤਾਂ ਤੁਹਾਨੂੰ ਵਧੇਰੇ CCB, ਜਿਵੇਂ ਕਿ ਆਮਦਨ ਵੱਧਦੀ ਹੈ ਤਾਂ CCB ਘਟਦੀ ਹੈ। ਬੱਚਿਆਂ ਦੀ ਗਿਣਤੀ, ਉਮਰ, ਆਮ ਤੌਰ ਤੇ ਤੁਹਾਡੇ ਕੋਲ ਜ਼ਿਆਦਾ ਬੱਚੇ ਹੋਣਗੇ ਤਾਂ ਤੁਹਾਨੂੰ ਉਨੀ ਹੀ ਜ਼ਿਆਦਾ ਮਦਦ ਮਿਲੇਗੀ, ਖਾਸ ਕਰਕੇ ਛੋਟੇ ਬੱਚੇ 6 ਸਾਲ ਤੋਂ ਘੱਟ ਲਈ CCB ਲਈ। ਵਾਧੂ ਸਹਾਇਤਾ, ਜੇਕਰ ਤੁਹਾਡੇ ਬੱਚਿਆਂ ਲਈ ਕੋਈ ਵਾਧੂ ਸਹਾਇਤਾ ਜਿਵੇਂ ਕਿ ਅਪਾਹਜਤਾ ਦੀ ਮਦਦ, ਤਾਂ ਤੁਹਾਡੇ CCB ਹੋਰ ਵੱਧ ਸਕਦੇ ਨੇ। ਇਸ ਆਧਾਰ ਤੇ ਇਹ ਤੈਅ ਕੀਤਾ ਜਾਂਦਾ ਕਿ ਤੁਹਾਨੂੰ CCB ਕਿੰਨਾ ਮਿਲੇਗਾ। ਕੌਣ ਜਾਣਦਾ, ਹੋ ਸਕਦਾ ਕਿ ਤੁਹਾਨੂੰ 7787 ਦੀ ਸੀਮਾ ਤੱਕ ਤੁਸੀਂ ਪਹੁੰਚ ਜਾਓ। ਕੈਨੇਡਾ ਚਾਈਲਡ ਬੈਨੀਫਿਟ ਦੇ ਲਈ 7787 ਲਈ ਅਰਜ਼ੀ ਕਿਵੇਂ ਦੇਣੀ ਹੈ? ਜੇਕਰ ਤੁਸੀਂ ਇਸ ਲਾਭ ਦਾ ਫਾਇਦਾ ਚੱਕਣਾ ਚਾਹੁੰਦੇ ਹੋ ਤਾਂ ਤੁਹਾਨੂੰ CRA ਕੋਲ ਆਪਣੀ 2023 ਦੀ ਟੈਕਸ ਰਿਟਰਨ ਫਾਈਲ ਕਰਨ ਦੀ ਜ਼ਰੂਰਤ ਹੈ। ਜੇ ਤੁਸੀਂ ਇੱਕ ਨਵੇਂ ਅਰਜ਼ੀ ਦੇਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਸ ਪ੍ਰਕਿਰਿਆ ਵਿੱਚੋਂ ਲੰਘਣਾ ਪਵੇਗਾ। ਅਰਜ਼ੀ ਦੀ ਪ੍ਰਕਿਰਿਆ ਲੋੜੀਂਦੇ ਫਾਰਮ CRA ਦੇ ਕੋਲ ਆਨਲਾਈਨ ਪੋਰਟਲ ਜਾਂ ਡਾਕ ਰਾਹੀਂ ਜਮ੍ਹਾਂ ਕੀਤੇ ਜਾ ਸਕਦੇ ਨੇ। ਟੈਕਸ ਰਿਟਰਨ, ਦੋਵੇਂ ਮਾਤਾ-ਪਿਤਾ ਜੇਕਰ ਲਾਗੂ ਹੁੰਦੇ ਨੇ ਤਾਂ ਹਰ ਸਾਲ ਆਪਣੀ ਟੈਕਸ ਰਿਟਰਨ ਉਹਨਾਂ ਦੀ ਭਰੀ ਹੋਣੀ ਚਾਹੀਦੀ ਹੈ। ਜਾਣਕਾਰੀ ਚਾਲੂ ਰੱਖਣਾ, ਜੇਕਰ ਪਰਿਵਾਰ ਵਿੱਚ ਕੋਈ ਤਬਦੀਲੀ ਹੁੰਦੀ ਹੈ, ਜਿਵੇਂ ਕਿ ਬੱਚਿਆਂ ਦੀ ਗਿਣਤੀ, ਵਿਆਹ ਜਾਂ ਤਲਾਕ, ਤਾਂ ਤੁਰੰਤ CRA ਦੇ ਨਾਲ ਸੰਪਰਕ। ਇਸ ਸਮੇਂ ਸਹੀ ਰਕਮ ਪ੍ਰਾਪਤ ਕਰਨ ਵਿੱਚ ਇਹ ਤੁਹਾਨੂੰ ਵੱਧ ਤੋਂ ਵੱਧ ਮਦਦ ਕਰ ਸਕਦਾ ਹੈ। ਭੁਗਤਾਨ ਦੀ ਅਨੁਸੂਚੀ ਅਤੇ ਡਿਲੀਵਰੀ ਢੰਗ, ਇਸ ਦੇ ਵਿੱਚ ਭੁਗਤਾਨ ਦੇ ਢੰਗ, ਜਿੱਥੇ ਡਾਇਰੈਕਟ ਡਿਪਾਜ਼ਿਟ DD, ਜਨਵਰੀ 2025 ਦੀ ਮਿਤੀ 20 ਜਨਵਰੀ 2025, ਡਿਲੀਵਰੀ ਦੀ ਜਾਂਚ ਇਸ ਹਫ਼ਤੇ ਉਮੀਦ ਕੀਤੀ ਜਾ ਸਕਦੀ ਹੈ। ਤੇ ਉੱਥੇ ਦੱਸ ਦਈਏ ਕਿ ਵਿੱਤੀ ਤਣਾਅ ਨੂੰ ਘਟਾਉਣਾ, ਇਹ ਰਕਮ ਸਰਦੀਆਂ ਦੇ ਕੱਪੜੇ, ਛੁੱਟੀਆਂ ਦੇ ਖਰਚੇ ਤੇ ਹੋਰ ਜ਼ਰੂਰੀ ਚੀਜ਼ਾਂ ਦੇ ਵਿੱਚ ਮਦਦ ਕਰੇਗੀ। ਬੱਚਿਆਂ ਦੀ ਭਲਾਈ ਲਈ ਨਿਵੇਸ਼, ਪੈਸਾ ਬੱਚਿਆਂ ਦੀ ਸਿੱਖਿਆ, ਸਿਹਤ ਸੰਭਾਲ, ਹੋਰ ਜ਼ਰੂਰੀ ਵਸਤਾਂ ਵਾਸਤੇ ਵੀ ਨਿਵੇਸ਼ ਤੇ ਕਮਜ਼ੋਰ ਪਰਿਵਾਰਾਂ ਦੀ ਸਹਾਇਤਾ। ਇਹ ਸਕੀਮ ਖਾਸ ਤੌਰ ਤੇ ਘੱਟ ਆਮਦਨ ਵਾਲੇ ਪਰਿਵਾਰਾਂ ਦੇ ਲਈ, ਤਾਂ ਜੋ ਉਹਨਾਂ ਦੇ ਬੱਚਿਆਂ ਦੇ ਜੀਵਨ ਨੂੰ ਹੋਰ ਸੁਖਾਲਾ ਬਣਾ ਸਕੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।